ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਇਸ ਵੀਡੀਓ ਵਿੱਚ ਅਸੀਂ ਪੰਜਾਬ ਜੀਕੇ ਦੀ ਬੇਸਿਕ ਇਨਫੋਰਮੇਸ਼ਨ ਹੈ ਜਿਹੜੀ ਉਹਦੇ ਬਾਰੇ ਪੜਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਜਿਹੜੇ ਵੀ ਪੰਜਾਬ ਗੌਰਮੈਂਟ ਦੁਆਰਾ ਪੰਜਾਬ ਦੇ ਵਿੱਚ ਪੰਜਾਬ ਸਰਕਾਰੀ ਨੌਕਰੀ ਦੀ ਭਰਤੀ ਹੁੰਦੀ ਆ, ਉਹਦੇ ਵਿੱਚ ਜਿੰਨੇ ਵੀ ਪੇਪਰ ਆ ਜਿਹੜੇ ਲਏ ਜਾਂਦੇ ਆ, ਉਹਦੇ ਵਿੱਚ ਪੰਜਾਬ ਜੀਕੇ ਦੇ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਕੁਐਸਚਨ ਜਿਹੜੇ ਉਹ ਪੰਜਾਬ ਜੀਕੇ ਦੇ ਸੰਬੰਧ ਨਾਲ ਹੀ ਪੁੱਛੇ ਜਾਂਦੇ ਆ। ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿਰਫ ਪੰਜਾਬ ਦੀ ਮੁੱਢਲੀ ਜਾਣਕਾਰੀ ਬਾਰੇ ਪੜਾਂਗੇ। ਸਭ ਤੋਂ ਪਹਿਲਾਂ ਆਪਾਂ ਅਜੋਕੇ ਪੰਜਾਬ, ਜਿਹੜਾ ਹੁਣ ਵਾਲਾ ਪੰਜਾਬ ਆ, ਉਹ ਵਾਲੇ ਪੰਜਾਬ ਦੀ ਗੱਲ ਕਰਦੇ ਹਾਂ ਵੀ ਉਹਦਾ ਨਿਰਮਾਣ ਸੀ ਜਿਹੜਾ ਜਿਹੜਾ ਅੱਜ ਤੇਈ ਜ਼ਿਲ੍ਹਿਆਂ ਵਾਲਾ ਪੰਜਾਬ ਆ, ਉਹਦਾ ਨਿਰਮਾਣ ਸੀ ਜਿਹੜਾ ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਹੋਇਆ ਸੀਗਾ। ਇੱਥੇ ਥੋੜ੍ਹੀ ਜਿਹੀ ਆਪਾਂ ਹਿਸਟਰੀ ਬਾਰੇ ਡਿਸਕਸ ਕਰਦੇ ਹਾਂ ਪੰਜਾਬ ਦੀ ਬਾਰੇ ਵੀ ਜਿਹੜਾ ਇਸ ਤੋਂ ਪਹਿਲਾਂ ਪੰਜਾਬ ਸੀਗਾ, ਜਦੋਂ ਉੱਨੀ ਸੌ ਸੰਤਾਲੀ ਵੇਲੇ ਭਾਰਤ ਦੀ ਵੰਡ ਹੋਈ, ਜਦੋਂ ਭਾਰਤ ਦੇ ਦੋ ਹਿੱਸੇ ਹੋ ਗਏ, ਭਾਰਤ ਅਤੇ ਪਾਕਿਸਤਾਨ, ਉਸ ਸਮੇਂ ਪੰਜਾਬ ਦੇ ਵੀ ਦੋ ਹਿੱਸੇ ਹੋਏ। ਪੰਜਾਬ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਇੱਕ ਹਿੱਸਾ ਸੀ ਜਿਹੜਾ ਉਹ ਪਾਕਿਸਤਾਨ ਚ ਕੋਲ ਰਹਿ ਗਿਆ ਅਤੇ ਦੂਸਰਾ ਹਿੱਸਾ ਸੀ ਜਿਹੜਾ ਉਹ ਇੰਡੀਆ ਕੋਲ ਰਹਿ ਗਿਆ। ਤਾਂ ਉਸ ਸਮੇਂ ਜਦੋਂ ਉੱਨੀ ਸੌ ਸੰਤਾਲੀ ਵੇਲੇ ਪੰਜਾਬ ਆਜ਼ਾਦ ਹੋਇਆ ਸੀ, ਤਾਂ ਉਸ ਸਮੇਂ ਪੰਜਾਬ ਦੀ ਜਿਹੜੀ ਰਾਜਧਾਨੀ ਕਿਹੜੀ ਬਣਾਈ ਗਈ ਸੀ, ਕੁਐਸਚਨ ਆ ਜਾਂਦਾ, ਤਾਂ ਉਦੋਂ ਜੀ ਪੰਜਾਬ ਦੀ ਰਾਜਧਾਨੀ ਬਣਾਈ ਗਈ ਸੀ ਸ਼ਿਮਲਾ। ਤਾਂ ਸ਼ਿਮਲਾ ਪੰਜਾਬ ਦੀ ਰਾਜਧਾਨੀ ਕਿੰਨਾ ਟਾਈਮ ਰਿਹਾ? ਇਹ ਰਿਹਾ ਜੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਤਰਵੰਜਾ ਈਸਵੀ ਤੱਕ। ਆਜ਼ਾਦੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਸੀ ਜਿਹੜੀ ਉਹ ਲਾਹੌਰ ਸੀ, ਅਤੇ ਮੌਜੂਦਾ ਟਾਈਮ ਤਾਂ ਆਪਾਂ ਨੂੰ ਪਤਾ ਹੀ ਆ, ਤਾਂ ਉਹ ਹੈਗੀ ਜੀ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੈਪਸੂ ਨਾਂ ਦਾ ਇੱਕ ਛੋਟਾ ਜਿਹਾ ਹੀ ਰਿਆਸਤਾਂ ਹੁੰਦੀਆਂ ਸੀ, ਅੱਠ ਰਿਆਸਤਾਂ ਸੀਗੀਆਂ, ਜਿਹਦੇ ਵਿੱਚ ਜਿਹਦੇ ਵਿੱਚ ਪਟਿਆਲਾ, ਜੀਂਦ, ਨਾਭਾ, ਕਪੂਰਥਲਾ, ਫਰੀਦਕੋਟ, ਕਲਸੀਆ, ਮਲੇਰਕੋਟਲਾ ਅਤੇ ਨਾਲਾਗੜ੍ਹ, ਉਹ ਰਿਆਸਤਾਂ ਸੀ ਜਿਹੜੀਆਂ ਉਹ ਪੈਪਸੂ ਦੇ ਵਿੱਚ ਆਉਂਦੀਆਂ ਸੀ। ਇਸ ਦੇ ਸੰਬੰਧ ਨਾਲ ਵੀ ਕਈ ਕੁਐਸਚਨ ਆ ਜਿਹੜੇ ਉਹ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਆ। ਇੱਕ ਕੁਐਸਚਨ ਆਉਂਦਾ ਵੀ ਪੰਜਾਬ ਦਾ ਜਿਹੜਾ ਜਿਹੜਾ ਪੈਪਸੂ ਸੀ ਇਹਦੀ ਫੁੱਲ ਫਾਰਮ ਕੀ ਸੀ? ਪੈਪਸੂ ਦੀ ਜਿਹੜੀ ਫੁੱਲ ਫਾਰਮ ਸੀ ਉਹ Patiala and East Punjab State Union ਸੀ ਜਿਹੜੀ ਉਹ ਪੈਪਸੂ ਦੀ ਫੁੱਲ ਫਾਰਮ ਸੀ। ਪੈਪਸੂ ਦਾ ਨਿਰਮਾਣ ਸੀ ਜਿਹੜਾ ਕਦੋਂ ਹੋਇਆ ਸੀ, ਇਹ ਵੀ ਕੁਐਸਚਨ ਆਉਂਦਾ। ਇਹਦਾ ਨਿਰਮਾਣ ਸੀ ਜਿਹੜਾ ਪੰਦਰਾਂ ਜੁਲਾਈ ਪੰਦਰਾਂ ਜੁਲਾਈ ਉੱਨੀ ਸੌ ਅਠਤਾਲੀ ਈਸਵੀ ਨੂੰ ਹੋਇਆ ਸੀਗਾ। ਉੱਨੀ ਸੌ ਅਠਤਾਲੀ ਈਸਵੀ ਨੂੰ ਇਸਦਾ ਨਿਰਮਾਣ ਹੋਇਆ ਸੀ। ਫਿਰ ਕੁਐਸਚਨ ਪੁੱਛਿਆ ਜਾਂਦਾ ਵੀ ਪੈਪਸੂ ਨੂੰ ਕਦੋਂ ਖਤਮ ਕੀਤਾ ਗਿਆ ਸੀ? ਪੈਪਸੂ ਨੂੰ ਇੱਕ ਨਵੰਬਰ ਇੱਕ ਨਵੰਬਰ ਉੱਨੀ ਸੌ ਛਪੰਜਾ ਈਸਵੀ ਨੂੰ ਕੀ ਕਰਤਾ ਸੀ, ਇਹਨੂੰ ਖਤਮ ਕਰਕੇ ਪੰਜਾਬ ਵਿੱਚ ਮਿਲਾ ਦਿੱਤਾ ਗਿਆ ਸੀ ਇਸ ਤਰ੍ਹਾਂ। ਤਾਂ ਫਿਰ ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਪੰਜਾਬ ਦੇ ਤਿੰਨ ਭਾਗ, ਜਿਹਦੇ ਵਿੱਚੋਂ ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਅਲੱਗ ਕੀਤਾ ਗਿਆ ਅਤੇ ਅਜੋਕੇ ਪੰਜਾਬ ਦਾ ਜਿਹੜਾ ਨਿਰਮਾਣ ਹੋਇਆ। ਇਸ ਤਰ੍ਹਾਂ ਵੀ ਸਾਨੂੰ ਹਿਸਟਰੀ ਦੇ ਵਿੱਚੋਂ ਵੀ ਕਈ ਕੁਐਸਚਨ ਜਿਹੜੇ ਇੱਥੇ ਪੁੱਛੇ ਜਾਂਦੇ, ਜਿਹਦੇ ਬਾਰੇ ਆਪਾਂ ਡਿਸਕਸ ਕੀਤਾ, ਪਰ ਅਗਲੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਇਹਨਾਂ ਨੂੰ ਹੋਰ ਡਿਟੇਲ ਦੇ ਵਿੱਚ ਇਹਦੇ 'ਤੇ ਡਿਸਕਸ ਕਰਾਂਗੇ।
ਉਸ ਤੋਂ ਬਾਅਦ ਆ ਜਾਂਦਾ ਓਲਡ ਨੇਮ ਆਫ ਪੰਜਾਬ। ਪੰਜਾਬ ਨੂੰ ਵੱਖ-ਵੱਖ ਨਾਵਾਂ ਦੇ ਨਾਲ ਜਾਣਿਆ ਗਿਆ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਸਪਤ ਸਿੰਧੂ। ਸਿੰਧੂ ਇੱਕ ਪੰਜਾਬ ਦੀ ਪਹਿਲਾਂ ਨਦੀ ਸੀਗੀ, ਜਿਹਦੇ ਵਿੱਚ ਛੇ ਹੋਰ ਜਿਹੜੀਆਂ ਸਹਾਇਕ ਨਦੀਆਂ ਆ ਕੇ ਮਿਲਦੀਆਂ ਸੀ। ਤਾਂ ਕਰਕੇ ਉਸ ਸਮੇਂ ਪੰਜਾਬ ਦੇ ਵਿੱਚ ਸੱਤ ਦਰਿਆ ਵਹਿੰਦੇ ਸੀ, ਤਾਂ ਇਸ ਨੂੰ ਕੀ ਕਿਹਾ ਜਾਂਦਾ ਉਦੋਂ? ਸਪਤ ਸਿੰਧੂ ਵੀ ਕਿਹਾ ਜਾਂਦਾ ਸੀ। ਥੋੜ੍ਹੇ ਟਾਈਮ ਲਈ ਰਿਗਵੇਦ ਕਾਲ ਦੇ ਵਿੱਚ ਜਦੋਂ ਆਰੀਆਂ ਲੋਕ ਇੱਥੇ ਰਹਿੰਦੇ ਸੀ, ਤਾਂ ਉਸ ਸਮੇਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਤਾਂ ਆਰੀਆਂ ਨੇ ਜਿਹੜਾ ਨਾਮ ਦਿੱਤਾ ਸੀ ਪੰਜਾਬ ਨੂੰ, ਉਹ ਕਿਹੜਾ ਦਿੱਤਾ ਸੀ? ਉਹ ਦਿੱਤਾ ਸੀ ਸਪਤ ਸਿੰਧੂ। ਇਸ 'ਤੇ ਵੀ ਕੁਐਸਚਨ ਆ ਜਾਂਦਾ ਵੀ ਪੰਜਾਬ ਨੂੰ ਆਰੀਅਨ ਆਰੀਆਂ ਨੇ ਕਿਹੜਾ ਨਾਮ ਦਿੱਤਾ ਸੀ, ਤਾਂ ਉਹ ਦਿੱਤਾ ਸੀ ਸਪਤ ਸਿੰਧੂ ਦਾ। ਸਿੰਧੂ ਇੱਕ ਆਪਣੀ ਨਦੀ ਸੀ ਪੰਜਾਬ ਦੀ। ਥੋੜ੍ਹੇ ਸਮੇਂ ਲਈ ਪੰਜਾਬ ਨੂੰ ਕਿਸੇ ਟੱਕ ਦੇਸ਼ ਵੀ ਕਿਹਾ ਜਾਂਦਾ ਸੀ, ਕਿਉਂਕਿ ਇੱਥੇ ਟੱਕ ਨਾਂ ਦੀ ਜਿਹੜੀ ਜਨਜਾਤੀ ਕਬੀਲਾ ਸੀ ਉਹ ਰਹਿੰਦਾ ਸੀ ਅਤੇ ਉਸ ਦੇ ਨਾਂ 'ਤੇ ਵੀ ਇਸ ਨੂੰ ਟੱਕ ਦੇਸ਼ ਕਿਹਾ ਜਾਂਦਾ ਹੈ। ਪੰਚਨਦ, ਇਹ ਸਾਡੇ ਸਾਡੇ ਧਾਰਮਿਕ ਗ੍ਰੰਥ ਨੇਗੇ ਰਮਾਇਣ ਅਤੇ ਮਹਾਭਾਰਤ ਦੇ ਵਿੱਚ ਇਹਨੂੰ ਪੰਚਨਦ ਵੀ ਕਿਹਾ ਗਿਆ। ਇਹਦਾ ਇਹਦਾ ਮਤਲਬ ਵੀ ਉਹੀ ਆ, ਪੰਜ ਦਰਿਆਵਾਂ ਦੀ ਧਰਤੀ। ਪੈਂਟਾਪੋਟਾਮੀਆ ਯੂਨਾਨੀ ਜਾਣੀ ਦੀ ਗ੍ਰੀਕ, ਜਿਸ ਤੋਂ ਸਿਕੰਦਰ ਜਿਹੜਾ ਪੰਜਾਬ ਆਇਆ ਸੀਗਾ, ਜਿਹੜੇ ਲੇਖਕ ਸੀ ਉਹਨਾਂ ਨੇ ਵੀ ਪੰਜਾਬ ਨੂੰ ਕੀ ਕਿਹਾ? ਪੈਂਟਾਪੋਟਾਮੀਆ। ਇਹਦਾ ਪੈਂਟਾਪੋਟਾਮੀਆ ਦਾ ਮਤਲਬ ਵੀ ਇਹੀ ਸੀਗਾ, ਪੰਜ ਦਰਿਆਵਾਂ ਦੀ ਧਰਤੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਸਮੇਂ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ, ਇਹਦੇ ਬਾਰੇ ਵੀ ਕੁਐਸਚਨ ਆ ਜਾਂਦਾ। ਇਹਦੇ ਉਸ ਸਮੇਂ ਜਿਹੜਾ ਪੰਜਾਬ ਨੂੰ ਕੀ ਕਿਹਾ ਜਾਂਦਾ ਸੀ? ਲਾਹੌਰੀ ਸੂਬਾ, ਲਾਹੌਰ ਸੂਬਾ ਜਿਹੜਾ ਪੰਜਾਬ ਦਾ ਉਸ ਸਮੇਂ ਕਿਹਾ ਜਾਂਦਾ ਸੀਗਾ। ਹੁਣ ਕਈ ਵਾਰ ਪੁੱਛਿਆ ਜਾਂਦਾ ਪੰਜਾਬ ਜਿਹੜਾ ਕਿਹੜੀ ਭਾਸ਼ਾ ਦਾ ਸ਼ਬਦ ਆ, ਤਾਂ ਇਹ ਫਾਰਸੀ ਭਾਸ਼ਾ ਦਾ ਸ਼ਬਦ ਹੈ ਪੰਜਾਬ, ਜਿਸ ਦਾ ਪੰਜ ਪਲੱਸ ਆਬ ਯਾਨੀ ਦੀ ਪੰਜ ਦਰਿਆਵਾਂ ਦੀ ਧਰਤੀ, ਜਿਸ ਦਾ ਮਤਲਬ ਜੀ ਪੰਜ ਦਰਿਆ। ਤਾਂ ਪੰਜਾਬ ਜਿਹੜਾ ਉਹ ਕਿਹੜੀ ਭਾਸ਼ਾ ਦਾ ਸ਼ਬਦ ਹੈਗਾ? ਉਹ ਹੈਗਾ ਫਾਰਸੀ ਭਾਸ਼ਾ ਦਾ ਸ਼ਬਦ ਹੈਗਾ ਪੰਜਾਬ। ਇਸ ਤੋਂ ਅੱਗੇ ਆ ਗਿਆ ਆਪਾਂ ਪੰਜਾਬ ਦੇ ਬੇਸਿਕ ਦੇ ਵਿੱਚ ਪੰਜਾਬ ਦਾ ਸਟੇਟ ਐਨੀਮਲ ਕਿਹੜਾ ਗਾ, ਇਹਦੇ ਬਾਰੇ ਕੁਐਸਚਨ ਆ ਜਾਂਦਾ। ਤਾਂ ਪੰਜਾਬ ਦਾ ਜਿਹੜਾ ਸਟੇਟ ਐਨੀਮਲ ਹੈਗਾ ਉਹ ਹੈਗਾ ਜੀ ਬਲੈਕ ਡੱਕ, ਕਾਲਾ ਹਿਰਨ। ਅਤੇ ਇਸ ਨੂੰ ਵੀ ਵਿਗਿਆਨਿਕ ਨਾਮ ਇਹਦਾ ਹੈਗਾ ਐਂਟੀਲੋਪ ਸਰਬੀਕੈਪਰਾ। ਵਿਗਿਆਨਿਕ ਨਾਮ ਇਹਦਾ ਹੈਗਾ ਐਂਟੀਲੋਪ ਸਰਬੀਕੈਪਰਾ। ਅਤੇ ਸਟੇਟ ਐਨੀਮਲ ਇਹਨੂੰ ਕਦੋਂ ਬਣਾਇਆ ਗਿਆ ਸੀ? ਤਾਂ ਇਹ ਬਣਾਇਆ ਗਿਆ ਸੀ ਉੱਨੀ ਸੌ ਉਣਾਨਵੇਂ ਈਸਵੀ ਦੇ ਵਿੱਚ ਜੀ। ਅਤੇ ਇਹ ਜ਼ਿਆਦਾਤਰ ਕਿਹੜਾ ਅਬੋਹਰ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਇਹ ਪਾਇਆ ਜਾਂਦਾ ਹੈਗਾ। ਤਾਂ ਸਟੇਟ ਟਰੀ ਹੈ ਜਿਹੜਾ ਉਹ ਪੰਜਾਬ ਦਾ ਕਿਹੜਾ ਜੀ? ਉਹ ਹੈਗਾ ਸੀਸਮ, ਟਾਹਲੀ ਦਾ ਪੇੜ। ਅਤੇ ਸਟੇਟ ਬਰਡ ਜਾਣੀ ਦੀ ਰਾਜ ਪੰਛੀ ਹੈ ਜਿਹੜਾ ਸਾਡਾ ਉਹ ਹੈਗਾ ਬਾਜ, ਇਸ ਨੂੰ ਉੱਤਰੀ ਗੋਸਬਾਕ ਵੀ ਕਿਹਾ ਜਾਂਦਾ ਹੈਗਾ ਗਾ। ਸਟੇਟ ਫਲਾਵਰ ਹੈ ਜਿਹੜਾ ਗੈਲਡੀਓ ਗੈਲਡੀਓਲਸ ਸਟੇਟ ਫਲਾਵਰ ਹੈ ਜੀ। ਰਾਜ ਜਲ ਜੀਵ ਆ ਪੰਜਾਬ ਦਾ ਉਹ ਹੈਗਾ ਇੰਡਸ ਰਿਵਰ ਡੋਲਫਿਨ। ਇਹ ਜ਼ਿਆਦਾਤਰ ਜਿਹੜਾ ਹੈਗਾ ਬਿਆਸ ਅਤੇ ਹਰੀਕੇ ਪੱਤਣ ਵਿੱਚ ਮਿਲਦਾ ਹੈਗਾ। ਕਈ ਵਾਰ ਹਰੀਕੇ ਪੱਤਣ ਆ ਜਿਹੜਾ ਉਹ ਹੈਗਾ ਜਿੱਥੇ ਬਿਆਸ ਸਤਲੁਜ ਜਿਹੜਾ ਆ ਕੇ ਮਿਲਦੇ ਆ, ਉਸ ਨੂੰ ਕੀ ਕਹਿੰਦੇ ਨੇ? ਹਰੀਕੇ ਪੱਤਣ।
ਇਸ ਤੋਂ ਅੱਗੇ ਆ ਗਿਆ ਪੰਜਾਬ ਦਾ ਖੇਤਰਫਲ। ਪੰਜਾਬ ਦਾ ਜਿਹੜਾ ਖੇਤਰਫਲ ਆ ਜੀ, ਉਹ ਹੈਗਾ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਪੰਜਾਬ ਜਿਹੜਾ ਭਾਰਤ ਦੇ ਕੁੱਲ ਖੇਤਰਫਲ ਦਾ ਲਗਭਗ ਇੱਕ ਪੁਆਇੰਟ ਚੁਰੰਜਾ ਪ੍ਰਤੀਸ਼ਤ ਜਿਹੜਾ ਉਹ ਪੰਜਾਬ ਦਾ ਹਿੱਸਾ ਪੰਜਾਬ ਆ, ਯਾਨੀ ਭਾਰਤ ਦੇ ਕੁੱਲ ਖੇਤਰਫਲ ਦਾ ਕਿੰਨਾ ਹਿੱਸਾ ਹੈਗਾ, ਉਹ ਹੈਗਾ ਇੱਕ ਪੁਆਇੰਟ ਚੁਰੰਜਾ ਪ੍ਰਤੀਸ਼ਤ ਆ ਜਿਹੜਾ ਹਿੱਸਾ ਹੈਗਾ। ਭਾ ਖੇਤਰਫਲ ਦੇ ਅਨੁਸਾਰ ਜਿਹੜਾ ਪੰਜਾਬ ਦਾ ਰੈਂਕ ਆ, ਉਹ ਉੱਨੀਵਾਂ ਗਾ ਭਾਰਤ ਦੇ ਵਿੱਚ। ਜੇ ਪਹਿਲਾ ਰੈਂਕ ਦੀ ਗੱਲ ਕਰਦੇ ਤਾਂ ਉਹ ਹੈਗਾ ਰਾਜਸਥਾਨ। ਪੋਪੂਲੇਸ਼ਨ ਆਬਾਦੀ, ਦੋ ਹਜ਼ਾਰ ਗਿਆਰਾਂ ਦੀ ਜਨਸੰਖਿਆ ਜਨਗਣਨਾ ਦੇ ਅਨੁਸਾਰ ਹੈ ਜਿਹੜੀ ਉਹ ਪੰਜਾਬ ਦੀ ਆਬਾਦੀ ਸੀ ਜਿਹੜੀ ਦੋ ਕਰੋੜ ਸੱਤਰ ਲੱਖ ਤਿਹੱਤਰ ਹਜ਼ਾਰ ਤਿੰਨ ਸੌ ਅਠੱਤੀ ਸੀ ਜਿਹੜੀ ਉਹ ਪੰਜਾਬ ਦੀ ਪੋਪੂਲੇਸ਼ਨ ਸੀਗੀ। ਆਬਾਦੀ ਦੇ ਹਿਸਾਬ ਨਾਲ ਜਿਹੜਾ ਰੈਂਕ ਆ ਪੰਜਾਬ ਦਾ, ਉਹ ਹੈਗਾ ਜੀ ਸੋਲ੍ਹਵਾਂ, ਸੋਲ੍ਹਵਾਂ ਰੈਂਕ ਆ ਜਿਹੜਾ ਪੰਜਾਬ ਦਾ। ਵਸੋਂ ਘਣਤਾ, ਹੁਣ ਵਸੋਂ ਘਣਤਾ ਜਿਹੜੀ ਪੰਜਾਬ ਦੀ ਉਹ ਹੈਗੀ ਜੀ ਪੰਜ ਸੌ ਇਕਵੰਜਾ ਵਰਗ ਕਿਲੋਮੀਟਰ ਵਸੋਂ ਘਣਤਾ ਜਿਹੜੀ। ਵਸੋਂ ਘਣਤਾ ਦਾ ਮਤਲਬ ਹੁੰਦਾ ਵੀ ਇੱਕ ਵਰਗ ਕਿਲੋਮੀਟਰ ਏਰੀਏ ਦੇ ਵਿੱਚ, ਜਿੱਦਾਂ ਇਹ ਕਿਲੋਮੀਟਰ, ਇਹ ਕਿਲੋਮੀਟਰ ਇੱਧਰੋਂ, ਇਹ ਏਰੀਏ ਦੇ ਵਿੱਚ ਕਿੰਨੀ ਵਸੋਂ ਆ ਜਿਹੜੀ ਉਹ ਰਹਿੰਦੀ ਆ, ਉਹਨੂੰ ਵਸੋਂ ਘਣਤਾ ਕਿਹਾ ਜਾਂਦਾ। ਤਾਂ ਇਹ ਵਸੋਂ ਘਣਤਾ ਜਿਹੜੀ ਪੰਜਾਬ ਦੀ ਹੈਗੀ ਆ, ਉਹ ਹੈਗੀ ਆ ਪੰਜ ਸੌ ਇਕਵੰਜਾ। ਉਸ ਤੋਂ ਬਾਅਦ ਪੰਜਾਬ ਦਾ ਉੱਤਰੀ, ਪੰਜਾਬ ਦੇ ਉੱਤਰੀ ਬਿੰਦੂ ਤੋਂ ਅਤੇ ਦੱਖਣੀ ਬਿੰਦੂ ਦੇ ਵਿਚਕਾਰ ਦੀ ਜਿਹੜੀ ਦੂਰੀ ਆ, ਉਹ ਕਿੰਨੀ ਆ? ਇਹ ਹੈਗਾ ਜੀ ਨਕਸ਼ੇ ਦੇ ਵਿੱਚ ਇੱਥੇ ਇਹ ਹੈ ਸਾਡਾ ਉੱਤਰੀ ਬਿੰਦੂ ਅਤੇ ਨੀਚੇ ਹੈਗਾ ਸਾਡਾ ਦੱਖਣੀ ਬਿੰਦੂ, ਇੱਦਾਂ ਇਹ ਵਾਲਾ ਹਿੱਸਾ। ਅਤੇ ਇਹਦੀ ਜਿਹੜੀ ਦੂਰੀ ਆ ਉਹ ਕਿੰਨੀ ਆ? ਉਹ ਹੈਗੀ ਸਾਡੀ ਤਿੰਨ ਸੌ ਪੈਂਤੀ ਕਿਲੋਮੀਟਰ। ਇਹਦੇ ਉੱਤੇ ਵੀ ਡਾਇਰੈਕਟ ਕੁਐਸਚਨ ਆ ਜਾਂਦਾ। ਪੰਜਾਬ ਦੇ ਪੂਰਬੀ ਬਿੰਦੂ ਅਤੇ ਪੱਛਮੀ ਬਿੰਦੂ ਦੇ ਵਿਚਕਾਰ ਦੀ ਦੂਰੀ ਕਿੰਨੀ ਹੈ ਜੀ? ਉਹ ਹੈਗੀ ਸਾਡੀ ਤਿੰਨ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ। ਇਹ ਵਾਲਾ ਸਾਡਾ ਹੈਗਾ ਪੂਰਬੀ ਬਿੰਦੂ, ਇੱਥੋਂ ਸਟਾਰਟ ਹੋ ਗਿਆ, ਇੱਧਰ ਆ ਗਿਆ ਸਾਡਾ ਪੱਛਮੀ ਬਿੰਦੂ। ਤੇ ਇਹਦੀ ਜਿਹੜੀ ਦੂਰੀ ਹੈਗੀ ਆ, ਇਹ ਹੈਗੀ ਸਾਡੀ ਤਿੰਨ ਸੌ ਕਿਲੋਮੀਟਰ। ਉੱਤਰੀ ਉੱਤਰੀ ਬਿੰਦੂ ਅਤੇ ਦੱਖਣੀ ਬਿੰਦੂ ਦੇ ਵਿਚਕਾਰ ਤਿੰਨ ਸੌ ਪੈਂਤੀ, ਪੂਰਬੀ ਬਿੰਦੂ ਅਤੇ ਪੱਛਮੀ ਬਿੰਦੂ ਦੇ ਵਿਚਕਾਰ ਸਾਡੀ ਤਿੰਨ ਸੌ ਜੀ। ਉਸ ਤੋਂ ਅੱਗੇ ਮੈਂ ਕਿਹਾ ਪੰਜਾਬ ਨੂੰ ਜਿਹੜਾ ਹੈਗਾ ਉਹ ਪੰਜ ਡਿਵੀਜ਼ਨਾਂ ਦੇ ਵਿੱਚ ਹੈ ਜਿਹੜਾ ਪੰਜਾਬ ਨੂੰ ਡਿਵਾਈਡ ਕੀਤਾ ਗਿਆ ਜੀ। ਪੰਜਾਬ ਦੇ ਵਿੱਚ ਕਿੰਨੀਆਂ ਡਿਵੀਜ਼ਨਾਂ ਆ ਜਾਂਦੀਆਂ? ਉਹ ਪੰਜ ਡਿਵੀਜ਼ਨਾਂ ਦੇ ਵਿੱਚ, ਪ੍ਰਸ਼ਾਸਨਿਕ ਡਿਵੀਜ਼ਨਾਂ ਦੇ ਵਿੱਚ ਪੰਜਾਬ ਨੂੰ ਡਿਵਾਈਡ ਕੀਤਾ ਗਿਆ। ਤੇ ਕੁੱਲ ਪੰਜਾਬ ਦੇ ਜ਼ਿਲ੍ਹੇ ਆ ਜਿਹੜੇ ਉਹ ਹੈਗੇ ਜੀ ਤੇਈ ਜ਼ਿਲ੍ਹੇ। ਪੰਜਾਬ ਦੇ ਤੇਈ ਜ਼ਿਲ੍ਹੇ ਨੇ। ਲੇਟੈਸਟ ਜ਼ਿਲ੍ਹਿਆਂ ਦੇ ਸੰਬੰਧਿਤ ਜਿਹੜੇ ਤਾਜ਼ਾ ਜ਼ਿਲ੍ਹੇ ਬਣਾਏ ਆ, ਉਹਨਾਂ ਦੇ ਸੰਬੰਧ ਵਿੱਚ ਆ ਕਈ ਕੁਐਸਚਨ ਆ ਜਾਂਦੇ ਨੇ। ਜਿਵੇਂ ਤੇਈਵਾਂ ਜ਼ਿਲ੍ਹਾ ਜਿਹੜਾ ਉਹ ਕਿਹੜਾ ਬਣਾਇਆ ਗਿਆ? ਉਹ ਹੈਗਾ ਜੀ ਮਲੇਰਕੋਟਲਾ। ਮਲੇਰਕੋਟਲਾ ਜਿਹੜਾ ਉਹ ਤੇਈਵਾਂ ਜ਼ਿਲ੍ਹਾ ਬਣਾਇਆ ਗਿਆ ਅਤੇ ਇਹ ਸੰਗਰੂਰ ਦੇ ਵਿੱਚੋਂ ਬਣਾਇਆ ਗਿਆ। ਚੌਦਾਂ ਜੂਨ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੂੰ ਬਣਾਇਆ ਗਿਆ ਸੀਗਾ।
ਬਾਈਵਾਂ ਜ਼ਿਲ੍ਹਾ ਸਾਡਾ ਹੈਗਾ ਸੀ ਜੀ ਫਾਜ਼ਿਲਕਾ। ਪੰਜਾਬ ਦਾ ਬਾਈਵਾਂ ਜ਼ਿਲ੍ਹਾ ਬਣਾਇਆ ਗਿਆ ਸੀ ਫਾਜ਼ਿਲਕਾ। ਇਹ ਫਿਰੋਜ਼ਪੁਰ ਦੇ ਵਿੱਚੋਂ ਬਣਾਇਆ ਗਿਆ ਸੀਗਾ ਦੋ ਹਜ਼ਾਰ ਗਿਆਰਾਂ ਦੇ ਵਿੱਚ। ਉਸ ਤੋਂ ਬਾਅਦ ਜੇ ਆਪਾਂ ਸਾਰੇ ਤੇਈ ਜ਼ਿਲ੍ਹਿਆਂ ਦੀਆਂ ਤਹਿਸੀਲਾਂ ਦੇਖੀਏ, ਸਾਡੇ ਪੰਜਾਬ ਦੇ ਟੋਟਲ ਜ਼ਿਲ੍ਹੇ ਹੈਗੇ ਤੇਈ। ਜੇ ਤੇਈ ਜ਼ਿਲ੍ਹਿਆਂ ਦੀਆਂ ਆਪਾਂ ਤਹਿਸੀਲਾਂ ਕਾਊਂਟ ਕਰ ਲਈਏ ਤਾਂ ਉਹ ਹੈਗੀਆਂ ਜੀ ਸਾਡੀਆਂ ਤਰਾਨਵੇਂ ਜੀ ਤਹਿਸੀਲਾਂ ਨੇ ਜਿਹੜੀਆਂ ਉਹ ਹੈਗੀਆਂ ਨੇ। ਉਸ ਤੋਂ ਬਾਅਦ ਸਾਡੇ ਮੈਟਰੋਪੋਲੀਟਨ ਸ਼ਹਿਰ ਆ ਜਿਹੜੇ, ਜਿਨ੍ਹਾਂ ਦੀ ਆਬਾਦੀ ਹੈ ਜਿਹੜੀ ਦਸ ਲੱਖ ਤੋਂ ਵੱਧ ਹੋ ਚੁੱਕੀ ਹੈ, ਉਹ ਸਾਡੇ ਦੋ ਨੇ, ਅੰਮ੍ਰਿਤਸਰ ਅਤੇ ਲੁਧਿਆਣਾ। ਇਹਨਾਂ ਦੀ ਆਬਾਦੀ ਹੈ ਜਿਹੜੀ ਦਸ ਲੱਖ ਨੂੰ ਕ੍ਰੋਸ ਆ ਜਿਹੜੀ ਉਹ ਕਰ ਗਈ ਹੈ। ਉਸ ਤੋਂ ਬਾਅਦ ਸਮਾਰਟ ਸਿਟੀ ਸਾਡੀਆਂ ਹੈਗੀਆਂ ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ। ਭਾਰਤ ਸਰਕਾਰ ਦੁਆਰਾ ਦੋ ਹਜ਼ਾਰ ਪੰਦਰਾਂ ਨੈਸ਼ਨਲ ਸਮਾਰਟ ਸਿਟੀ ਮਿਸ਼ਨ ਆ ਜਿਹੜਾ ਉਹ ਲਾਂਚ ਕੀਤਾ ਗਿਆ ਸੀਗਾ। ਇਹਦੇ ਵਿੱਚ ਪੰਜਾਬ ਦੇ ਤਿੰਨ ਸ਼ਹਿਰਾਂ ਨੂੰ ਸਿਲੈਕਟ ਕੀਤਾ ਗਿਆ ਸੀ, ਜਲੰਧਰ, ਅੰਮ੍ਰਿਤਸਰ ਅਤੇ ਲੁਧਿਆਣਾ। ਜਿਸ ਦੇ ਵਿੱਚ ਕੀ ਸੀਗਾ ਵੀ ਸ਼ਹਿਰਾਂ ਨੂੰ ਜਿਹੜਾ ਉਹ ਸਮਾਰਟ ਬਣਾਇਆ ਜਾਊਗਾ, ਜਿਸ ਦੇ ਸੰਬੰਧ ਵਿੱਚ ਉਹਦੇ ਰੋਡ, ਪਾਰਕ ਵਗੈਰਾ ਜਿਹੜੇ ਉਹ ਵਧੀਆ ਬਣਾਏ ਜਾਣਗੇ। ਇਸ 'ਤੇ ਵੀ ਕੁਐਸਚਨ ਜਿਹੜੇ ਉਹ ਪੁੱਛੇ ਜਾਂਦੇ ਹਨ। ਅੱਗੇ ਆ ਗਿਆ ਜੀ ਸਾਡਾ ਪੰਜਾਬ ਦਾ ਵਿਧਾਨ ਮੰਡਲ ਕਿਸ ਤਰ੍ਹਾਂ ਦਾ, ਉਹ ਹੈਗਾ ਜੀ ਆਪਣਾ ਯੂਨੀਕੈਮਰਲ। ਯੂਨੀਕੈਮਰਲ ਦਾ ਮਤਲਬ ਆਪਾਂ ਨੂੰ ਪਤਾ ਹੀ ਹੈ, ਇੱਕ ਸਦਨੀ। ਤਾਂ ਹੁਣ ਆਪਾਂ ਨੂੰ ਪਤਾ ਪੰਜਾਬ ਦਾ ਜਿਹੜਾ ਵਿਧਾਨ ਮੰਡਲ ਆ ਉਹ ਕਿਸ ਤਰ੍ਹਾਂ ਦਾ ਹੈਗਾ, ਉਹ ਹੈਗਾ ਜੀ ਯੂਨੀਕੈਮਰਲ। ਬਾਈ ਕੈਮਰਲ ਹੁੰਦਾ ਦੋ ਸਦਨੀ। ਜਿੱਦਾਂ ਆਪਾਂ ਦਿੱਲੀ ਦੇ ਵਿੱਚ ਆਪਾਂ ਦੇਖਦੇ ਹਾਂ ਤਾਂ ਦਿੱਲੀ ਦੇ ਵਿੱਚ ਆਪਣਾ ਹੈਗਾ ਬਾਈ ਕੈਮਰਲ, ਕਿਉਂਕਿ ਉੱਥੇ ਲੋਕ ਸਭਾ ਅਤੇ ਰਾਜ ਸਭਾ ਦੋ ਸਦਨ ਨੇਗੇ। ਪਰ ਪੰਜਾਬ ਦੇ ਵਿੱਚ ਕੀ ਹੈ ਜੀ? ਪੰਜਾਬ ਦੇ ਵਿੱਚ ਸਿਰਫ ਇੱਕ ਹੈ, ਉਹ ਹੈਗਾ ਜੀ ਵਿਧਾਨ ਸਭਾ। ਹੁਣ ਇੱਥੇ ਗੱਲ ਆ ਗਈ ਵਿਧਾਨ ਸਭਾ। ਵਿਧਾਨ ਸਭਾ ਦੇ ਵਿੱਚ ਕੁੱਲ ਕਿੰਨੀਆਂ ਸੀਟਾਂ ਨੇ ਜੀ ਆਪਣੀਆਂ? ਉਹ ਹੈਗੀਆਂ ਜੀ ਇੱਕ ਸੌ ਸਤਾਰਾਂ ਸੀਟਾਂ। ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਕਿੰਨੀਆਂ ਸੀਟਾਂ ਜੀ? ਇੱਕ ਸੌ ਸਤਾਰਾਂ, ਯਾਨੀ ਕਿ ਇੱਕ ਸੌ ਸਤਾਰਾਂ ਐਮ ਐਲ ਏ ਜਿਹੜੇ ਉਹ ਇਲੈਕਟ ਕੀਤੇ ਜਾਂਦੇ ਆ। ਇਹਨਾਂ ਇੱਕ ਸੌ ਸਤਾਰਾਂ ਦੇ ਵਿੱਚੋਂ ਐਸ ਸੀ ਭਾਈਚਾਰੇ ਲਈ ਕਿੰਨੀਆਂ ਰਿਜ਼ਰਵ ਸੀਟਾਂ ਨੇਗੀਆਂ? ਉਹ ਹੈਗੀਆਂ ਜੀ ਚੌਂਤੀ ਸੀਟਾਂ। ਹੁਣ ਇੱਥੇ ਇੱਕ ਕੁਐਸਚਨ ਹੋਰ ਆ ਜਾਂਦਾ, ਸਟੇਟਾਂ ਨੇ, ਸਟੇਟਾਂ ਅਸੈਂਬਲੀ ਦੇ ਵਿੱਚ ਵੀ ਰਿਜ਼ਰਵੇਸ਼ਨ ਹੁੰਦੀ ਆ। ਰਿਜ਼ਰਵੇਸ਼ਨ ਇਹ ਕਿਹੜੇ ਆਰਟੀਕਲ ਦੇ ਵਿੱਚ ਲਿਖੀ ਹੋਈ ਸਾਡੇ ਸੰਵਿਧਾਨ ਦੇ? ਉਹ ਲਿਖੀ ਹੋਈ ਹੈ ਜੀ ਆਰਟੀਕਲ ਦੇ ਵਿੱਚ, ਆਰਟੀਕਲ ਤਿੰਨ ਸੌ ਬੱਤੀ ਦੇ ਵਿੱਚ। ਕਿਹੜੇ ਆਰਟੀਕਲ ਦੇ ਵਿੱਚ ਲਿਖੀ ਹੋਈ ਆ? ਤਿੰਨ ਸੌ ਬੱਤੀ ਆਰਟੀਕਲ ਦੇ ਵਿੱਚ ਰਿਜ਼ਰਵੇਸ਼ਨ ਲਿਖੀ ਹੋਈ ਆ। ਵਿਧਾਨ ਪਰਿਸ਼ਦ ਇਹ ਪਹਿਲਾਂ ਹੁੰਦੀ ਸੀ ਸਾਡੇ ਜਿਹੜਾ ਪੰਜਾਬ ਦਾ ਜਿਹੜਾ ਵਿਧਾਨ ਮੰਡਲ ਆ, ਉਹ ਇਸ ਤੋਂ ਪਹਿਲਾਂ ਜਿਹੜਾ ਦੋ ਬਾਈ ਕੈਮਰਲ ਹੁੰਦਾ ਸੀ, ਯਾਨੀ ਕਿ ਦੋ ਸਦਨੀ ਹੁੰਦਾ ਸੀ। ਪਰ ਇਹ ਜਿਹੜਾ ਉੱਪਰਲਾ ਵਿਧਾਨ ਉਹ ਖਤਮ ਕਰ ਦਿੱਤਾ ਗਿਆ। ਕਦੋਂ ਕੀਤਾ ਗਿਆ ਉਹ? ਉੱਨੀ ਸੌ ਸੱਤਰ ਈਸਵੀ ਦੇ ਵਿੱਚ ਇਹਨੂੰ ਖਤਮ ਆ ਜਿਹੜਾ ਉਹ ਕਰ ਦਿੱਤਾ ਗਿਆ ਸੀਗਾ। ਇਸ ਤੋਂ ਬਾਅਦ ਆ ਗਈਆਂ ਜੀ ਪੰਜਾਬ ਦੇ ਵਿੱਚ ਪੰਜਾਬ ਦੀਆਂ ਜਿਹੜੀ ਰਾਜ ਸਭਾ ਦੇ ਵਿੱਚ ਕਿੰਨੀਆਂ ਸੀਟਾਂ ਨੇ? ਉਹ ਹੈਗੀਆਂ ਜੀ ਪੰਜਾਬ ਦੀਆਂ ਸੱਤ ਸੀਟਾਂ ਨੇ ਜਿਹੜੀਆਂ ਉਹ ਰਾਜ ਸਭਾ ਦੇ ਵਿੱਚ ਨੇ। ਅਤੇ ਲੋਕ ਸਭਾ ਦੇ ਵਿੱਚ ਸਾਡੀਆਂ ਸੀਟਾਂ ਕਿੰਨੀਆਂ? ਉਹ ਹੈਗੀਆਂ ਜੀ ਤੇਰ੍ਹਾਂ।
ਇਹਨਾਂ ਤੇਰਾਂ ਦੇ ਵਿੱਚੋਂ ਐਸਸੀ ਭਾਈਚਾਰੇ ਲਈ ਕਿੰਨੀਆਂ ਰਿਜ਼ਰਵ ਸੀਟਾਂ ਨੇ ਜੀ? ਉਹ ਹੈਗੀਆਂ ਜੀ ਚਾਰ। ਐਸਸੀ ਭਾਈਚਾਰੇ ਲਈ ਕਿੰਨੀਆਂ ਸੀਟਾਂ? ਉਹ ਹੈਗੀਆਂ ਜੀ ਚਾਰ। ਅਤੇ ਉਹ ਕਿਹੜੀਆਂ ਕਿਹੜੀਆਂ? ਉਹ ਹੈਗਾ ਜੀ ਜਲੰਧਰ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਅਤੇ ਫਰੀਦਕੋਟ। ਅਤੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਕਿੰਨੀਆਂ ਨੇ ਜਿਹੜੀ ਨਗਰ, ਉਹ ਹੈਗੀਆਂ ਜੀ ਤੇਰਾਂ। ਇੱਕ ਕੁਐਸਚਨ ਹੋਰ ਹੈ ਜੀ, ਜਿਹੜੀਆਂ ਲੋਕ ਸਭਾ ਦੇ ਵਿੱਚ ਤੇਰਾਂ ਸੀਟਾਂ ਨੇਗੀਆਂ, ਇਹ ਸੀਟਾਂ ਚਾਰ ਇਹਦੇ ਵਿੱਚ ਰਿਜ਼ਰਵ ਨੇ। ਹੁਣ ਇੱਥੇ ਆ ਜਾਂਦਾ ਵੀ ਲੋਕ ਸਭਾ ਦੇ ਕਿਹੜੇ ਆਰਟੀਕਲ ਦੇ ਵਿੱਚ ਲਿਖਿਆ ਵੀ ਸੀਟਾਂ ਨੇ ਜਿਹੜੀਆਂ ਉਹ ਰਿਜ਼ਰਵ ਮਿਲਣਗੀਆਂ, ਅਤੇ ਉਹ ਆਰਟੀਕਲ ਹੈਗਾ ਜੀ ਸਾਡੇ ਸੰਵਿਧਾਨ ਦਾ ਆਰਟੀਕਲ ਹੈਗਾ ਤਿੰਨ ਸੌ ਤੀਹ ਦੇ ਵਿੱਚ ਲਿਖਿਆ। ਜੇ ਆਪਾਂ ਵਿਧਾਨ ਸਭਾ ਦੀ ਗੱਲ ਕਰਦੇ ਹਾਂ, ਉਹ ਆਰਟੀਕਲ ਤਿੰਨ ਸੌ ਬੱਤੀ ਹੈ ਜੀ, ਅਤੇ ਲੋਕ ਸਭਾ ਲਈ ਆਰਟੀਕਲ ਜਿਹੜਾ ਉਹ ਹੈਗਾ ਤਿੰਨ ਸੌ ਤੀਹ ਦੇ ਵਿੱਚ ਲਿਖਿਆ ਗਿਆ। ਇਸ ਤੋਂ ਅੱਗੇ ਆ ਗਿਆ ਜੀ ਸਾਡੇ ਕੋਲੇ ਲਿੰਗ ਅਨੁਪਾਤ। ਲਿੰਗ ਅਨੁਪਾਤ ਜਾਣੀ ਦੀ ਇੱਕ ਹਜ਼ਾਰ ਲੜਕੀਆਂ ਦੇ ਪਿੱਛੇ ਲੜਕੀਆਂ ਦੀ ਗਿਣਤੀ ਹੈ ਜਿਹੜੀ ਉਹ ਅੱਠ ਸੌ ਪਚਾਨਵੇਂ ਆ। ਜਿਹੜੀ ਬਾਲ ਲਿੰਗ ਅਨੁਪਾਤ ਆ ਉਹ ਹੈਗੀ ਸਾਡੀ ਅੱਠ ਸੌ ਛਿਆਲੀ। ਅਤੇ ਸਾਖਰਤਾ ਦਰ ਆ ਜਿਹੜੀ ਉਹ ਪੰਜਾਬ ਦੀ ਹੈਗੀ ਆ ਪਝੱਤਰ ਪੁਆਇੰਟ ਅੱਠ ਪ੍ਰਤੀਸ਼ਤ, ਅਤੇ ਪੁਰਸ਼ ਸਾਖਰਤਾ ਦਰ ਹੈਗੀ ਜਿਹੜੀ ਅੱਸੀ ਪੁਆਇੰਟ ਚਾਰ ਪ੍ਰਤੀਸ਼ਤ, ਅਤੇ ਇਸਤਰੀ ਸਾਖਰਤਾ ਦਰ ਹੈਗੀ ਜਿਹੜੀ ਉਹ ਹੈਗੀ ਆ ਸੱਤਰ ਪੁਆਇੰਟ ਸੱਤ ਪ੍ਰਤੀਸ਼ਤ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਜਿਹੜੀ ਬਾਉਂਡਰੀ ਲੱਗਦੀ ਹੈ, ਜਿਹੜੀ ਸ ਸਰਹੱਦਾਂ ਸੀਮਾ ਜਿਹੜੀ ਉਹ ਕਿਹੜੇ ਕਿਹੜੇ ਦੇਸ਼ ਨਾਲ ਲੱਗਦੀ ਹੈਗੀ। ਸਭ ਤੋਂ ਪਹਿਲਾਂ ਕੁਐਸਚਨ ਆ ਜਾਂਦਾ ਕਈ ਵਾਰ ਵੀ ਪੰਜਾਬ ਦੀ ਅੰਤਰਰਾਸ਼ਟਰੀ ਜਿਹੜੀ ਸੀਮਾ ਉਹ ਸਿਰਫ ਆਪਾਂ ਨੂੰ ਪਤਾ ਹੀ ਹੈ ਕਿਹੜੇ ਦੇਸ਼ ਨਾਲ ਲੱਗਦੀ ਹੈ, ਕਿੰਨੀ ਲੱਗਦੀ, ਉਹ ਇੱਕੋ ਹੀ ਲੱਗਦੀ ਹੈ। ਕਿਹਦੇ ਨਾਲ ਲੱਗਦੀ ਜੀ ਉਹ? ਪਾਕਿਸਤਾਨ ਨਾਲ। ਸਾਡੀ ਇੱਕ ਅੰਤਰਰਾਸ਼ਟਰੀ ਬਾਉਂਡਰੀ ਸ਼ੇਅਰ ਕਰਦੇ ਹਾਂ ਆਪਾਂ ਪਾਕਿਸਤਾਨ ਦੇ ਨਾਲ, ਉਹ ਇੱਕ ਆ। ਪੰਜਾਬ ਦੇ ਛੇ ਜ਼ਿਲ੍ਹੇ ਆ ਜਿਹੜੇ ਉਹ ਪਾਕਿਸਤਾਨ ਦੇ ਨਾਲ ਆਪਣੀ ਜਿਹੜੀ ਬਾਉਂਡਰੀ ਹੈ, ਜਿਹੜੀ ਸੀਮਾ ਗੀ, ਉਹ ਸ਼ੇਅਰ ਕਰਦੇ ਨੇ ਜਾਂ ਨਾਲ ਲੱਗਦੇ ਨੇ ਪਾਕਿਸਤਾਨ। ਉਹ ਕਿਹੜੇ ਕਿਹੜੇ ਆ? ਪਹਿਲੇ ਨੰਬਰ 'ਤੇ ਆ ਗਿਆ ਜੀ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਫਾਜ਼ਿਲਕਾ। ਇਹ ਆ ਗਏ ਜੀ ਇੱਥੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ। ਠੀਕ ਹੈ ਜੀ। ਇਹ ਆ ਗਏ ਸਾਡੇ ਛੇ ਜ਼ਿਲ੍ਹੇ ਆ ਜਿਹੜੇ ਪਾਕਿਸਤਾਨ ਨਾਲ ਆਪਣੀ ਸੀਮਾ ਜਿਹੜੀ ਉਹ ਸ਼ੇਅਰ ਕਰਦੇ ਨੇਗੇ। ਉਸ ਤੋਂ ਅੱਗੇ ਆ ਗਿਆ ਸਾਡੇ ਯੂਟੀ। ਯੂਟੀਆਂ ਸਾਡੇ ਕਿੰਨੀਆਂ ਨੇ ਜਿਹੜੀਆਂ ਉਹ ਪੰਜਾਬ ਨਾਲ ਲੱਗਦੀਆਂ? ਇੱਕ ਹੋ ਗਈ ਜੰਮੂ ਐਂਡ ਕਸ਼ਮੀਰ ਅਤੇ ਦੂਸਰੀ ਹੋ ਗਈ ਚੰਡੀਗੜ੍ਹ। ਕਈ ਵਾਰ ਇਹ ਵੀ ਕੁਐਸਚਨ ਹੈ ਵੀ ਕਿੰਨੇ ਯੂਟੀ ਦੀ ਬਾਉਂਡਰੀਆਂ ਜਿਹੜੀ ਉਹ ਪੰਜਾਬ ਨਾਲ ਲੱਗਦੀ ਹੈ। ਇੱਕ ਹੈਗੀ ਜੰਮੂ ਐਂਡ ਕਸ਼ਮੀਰ ਦੀ ਅਤੇ ਦੂਸਰਾ ਹੈਗਾ ਚੰਡੀਗੜ੍ਹ। ਜੰਮੂ ਕਸ਼ਮੀਰ ਨਾਲ ਪੰਜਾਬ ਦੇ ਕਿੰਨੇ ਡਿਸਟ੍ਰਿਕਟ ਲੱਗਦੇ ਨੇ? ਉਹ ਲੱਗਦਾ ਜੀ ਇੱਕ। ਕਿਹੜਾ ਲੱਗਦਾ ਜੀ? ਇੱਕੋ ਹੀ ਡਿਸਟ੍ਰਿਕਟ ਲੱਗਦਾ ਹੈਗਾ, ਉਹ ਲੱਗਦਾ ਪਠਾਨਕੋਟ। ਚੰਡੀਗੜ੍ਹ ਨਾਲ ਕਿੰਨੇ ਜ਼ਿਲ੍ਹੇ ਲੱਗਦੇ ਸਾਡੇ? ਉਹ ਲੱਗਦਾ ਇੱਕ, ਐਸ ਐਸ ਏ ਨਗਰ ਜਾਣੀ ਮੋਹਾਲੀ। ਫਿਰ ਆ ਜਾਂਦਾ ਸਟੇਟ, ਕਿੰਨੇ ਰਾਜਾਂ ਦੇ ਨਾਲ ਆ ਜਿਹੜਾ ਪੰਜਾਬ ਆਪਣੀ ਜਿਹੜੀ ਬਾਉਂਡਰੀ ਸ਼ੇਅਰ ਕਰਦਾ। ਉਹ ਤਿੰਨ ਰਾਜ ਨੇ ਜੀ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ। ਇਹ ਆ ਗਿਆ ਜੀ ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਇੱਥੇ ਆ ਗਿਆ ਜੀ ਸਾਡਾ ਰਾਜਸਥਾਨ। ਉਸ ਤੋਂ ਬਾਅਦ ਇਹਦਾ ਹਿਮਾਚਲ ਪ੍ਰਦੇਸ਼ ਦੇ ਨਾਲ ਸਾਡਾ ਜਿਹੜਾ ਜ਼ਿਲ੍ਹੇ ਆ ਪੰਜਾਬ ਦੇ, ਉਹ ਕਿੰਨੇ ਲੱਗਦੇ ਆ? ਅਤੇ ਉਹ ਲੱਗਦੇ ਆ ਹਿਮਾਚਲ ਪ੍ਰਦੇਸ਼ ਨਾਲ ਸਾਡੇ ਪੰਜ ਜ਼ਿਲ੍ਹੇ ਆ ਜਿਹੜੇ ਉਹ ਲੱਗਦੇ ਆ ਜੀ। ਇੱਥੋਂ ਆ ਗਿਆ ਜੀ ਪਹਿਲਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਫਿਰ ਐਸ ਐਸ ਏ ਨਗਰ, ਠੀਕ ਹੈ ਜੀ, ਰੂਪਨਗਰ। ਇਹ ਜਿਹੜੇ ਪੰਜ ਜ਼ਿਲ੍ਹੇ ਆ, ਇਹ ਕਿਹਦੇ ਨਾਲ ਲੱਗਦੇ ਆ? ਇਹ ਸਾਡੇ ਲੱਗਦੇ ਆ ਜਿਹੜੇ ਹਿਮਾਚਲ ਪ੍ਰਦੇਸ਼ ਦੇ ਨਾਲ। ਉਸ ਤੋਂ ਬਾਅਦ ਆ ਗਿਆ ਹਰਿਆਣਾ। ਹਰਿਆਣੇ ਦੇ ਨਾਲ ਜਿਹੜੇ ਪੰਜਾਬ ਦੇ ਛੇ ਜ਼ਿਲ੍ਹੇ ਸ਼ੇਅਰ ਕਰਦੇ ਆ ਆਪਣੀ ਸੀਮਾ, ਉਹ ਹੈਗਾ ਐਸ ਐਸ ਏ ਨਗਰ, ਪਟਿਆਲਾ, ਸੰਗਰੂਰ, ਮਾਨਸਾ, ਬਠਿੰਡਾ, ਮੁਕਤਸਰ ਸਾਹਿਬ। ਇਹ ਦੇਖੋ ਇੱਥੇ ਆ ਗਿਆ ਸਾਡਾ ਐਸ ਐਸ ਏ ਨਗਰ, ਪਟਿਆਲਾ, ਇਹ ਆ ਗਿਆ ਸੰਗਰੂਰ, ਇਹ ਆ ਗਿਆ ਮਾਨਸਾ, ਇਹ ਆ ਗਿਆ ਸਾਡਾ ਬਠਿੰਡਾ ਅਤੇ ਇੱਧਰੋਂ ਆ ਗਿਆ ਮੁਕਤਸਰ ਸਾਹਿਬ। ਇਹ ਸਾਰੇ ਜਿਹੜੇ ਇਹ ਸੀਮਾ ਸ਼ੇਅਰ ਕਰਦੇ ਸਾਡੇ ਹਰਿਆਣੇ ਦੇ ਨਾਲ। ਰਾਜਸਥਾਨ ਦੇ ਨਾਲ ਸਾਡੇ ਦੋ ਜ਼ਿਲ੍ਹੇ ਲੱਗਦੇ ਆ, ਉਹ ਹੈਗੇ ਨੇ ਮੁਕਤਸਰ ਸਾਹਿਬ ਅਤੇ ਫਾਜ਼ਿਲਕਾ। ਇਹ ਦੋ ਜ਼ਿਲ੍ਹੇ ਜਿਹੜੇ ਉਹ ਰਾਜਸਥਾਨ ਦੇ ਨਾਲ ਸੀਮਾ ਸ਼ੇਅਰ ਕਰਦੇ ਨੇਗੇ। ਅੱਗੇ ਜੀ ਪੰਜਾਬ ਦੇ ਸੱਭਿਆਚਾਰਕ ਡਿਵੀਜ਼ਨ, ਕਲਚਰ ਡਿਵੀਜ਼ਨ ਦੇ ਵਿੱਚ ਜਿਹੜਾ ਪੰਜਾਬ ਨੂੰ ਉਹ ਡਿਵਾਈਡ ਕੀਤਾ ਗਿਆ। ਸਭ ਤੋਂ ਪਹਿਲਾਂ ਆਇਆ ਜੀ ਸਾਡਾ ਜੀ ਮਾਝਾ। ਮਾਝੇ ਦੇ ਵਿੱਚ ਕੁੱਲ ਆ ਜਾਂਦੇ ਨੇ ਸਾਡੇ ਚਾਰ ਜ਼ਿਲ੍ਹੇ ਜੀ, ਉਹ ਹੈਗੇ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਇਹਦੇ ਵਿੱਚ ਆ ਗਏ। ਉਸ ਤੋਂ ਬਾਅਦ ਆ ਗਿਆ ਦੁਆਬਾ। ਦੁਆਬੇ ਦੇ ਵਿੱਚ ਸਾਡੇ ਆ ਗਏ ਚਾਰ ਜ਼ਿਲ੍ਹੇ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ। ਇਹ ਸਾਡੇ ਚਾਰ ਜ਼ਿਲ੍ਹੇ। ਇਹਨਾਂ ਦੇ ਵੀ ਕੁਐਸਚਨ ਆ ਜਿਹੜੇ ਉਹ ਬਣਦੇ ਹੈਗੇ ਹੈਗੇ। ਕਿਸ ਤਰ੍ਹਾਂ ਬਣਦੇ ਆ ਇਹ ਹੁਣ ਕੁਐਸਚਨ ਪੁੱਛਣ ਵਾਲੇ 'ਤੇ ਡਿਪੈਂਡ ਕਰਦਾ, ਉਹ ਕਿਸ ਤਰ੍ਹਾਂ ਕੁਐਸਚਨ ਆ ਜਿਹੜਾ ਉਹ ਡਿਪੈਂਡ ਕਰਦਾ। ਕਈ ਵਾਰ ਆ ਜਾਂਦਾ ਵੀ ਮਾਝੇ 'ਚ ਕਿੰਨੇ ਜ਼ਿਲ੍ਹੇ ਸਾਡੇ ਜਿਹੜੇ ਮਾਝੇ 'ਚ ਪੈਂਦੇ ਨੇ, ਤਾਂ ਚਾਰ, ਦੁਆਬੇ ਦੇ ਵੀ ਚਾਰ, ਜਾਂ ਚਾਰ ਜ਼ਿਲ੍ਹਿਆਂ ਦਾ ਨਾਮ ਦਿੱਤਾ, ਉਹਨਾਂ ਦੇ ਵਿੱਚੋਂ ਤੁਹਾਨੂੰ ਦਸ ਪੁੱਛਿਆ ਜਾਂਦਾ ਵੀ ਇਹਨਾਂ ਦੇ ਵਿੱਚੋਂ ਕਿਹੜਾ ਜ਼ਿਲ੍ਹਾ ਗਾ ਜਿਹੜਾ ਮਾਝੇ ਦੇ ਵਿੱਚ ਨਹੀਂ ਆਉਂਦਾ ਜਾਂ ਕਿਹੜਾ ਜ਼ਿਲ੍ਹਾ ਜਿਹੜਾ ਦੁਆਬੇ ਦੇ ਵਿੱਚ ਨਹੀਂ ਆਉਂਦਾ। ਇਸ ਤਰ੍ਹਾਂ ਮਾਲਵਾ, ਮਾਲਵੇ ਦੇ ਵਿੱਚ ਟੋਟਲ ਆ ਗਏ ਪੰਦਰਾਂ ਜ਼ਿਲ੍ਹੇ। ਪੰਦਰਾਂ ਜ਼ਿਲ੍ਹੇ ਆ ਜਿਹੜੇ, ਸਭ ਤੋਂ ਵੱਡਾ ਜਿਹੜਾ ਹੈਗਾ ਉਹ ਕਿਹੜਾ ਹੈਗਾ? ਉਹ ਹੈਗਾ ਮਾਲਵਾ। ਮਾਲਵੇ ਦੇ ਵਿੱਚ ਆ ਗਏ ਪੰਦਰਾਂ ਜ਼ਿਲ੍ਹੇ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਪੰਜਾਬ ਦੀ ਬੇਸਿਕ ਇਨਫੋਰਮੇਸ਼ਨ, ਜਿਹਦੇ ਵਿੱਚ ਸਿਰਫ ਆਪਾਂ ਮੁੱਢਲੀ ਜਿਹੜੀ ਜਾਣਕਾਰੀ ਆ ਪੰਜਾਬ ਬਾਰੇ ਆ ਉਹ ਪੜ੍ਹੀ ਆ। ਅਤੇ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਇਕ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਇਹ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।